ਪੂਰੀ ਦੁਨੀਆ ਵਿੱਚ ਵੱਧ ਰਹੇ ਤਾਪਮਾਨ ਦੇ ਬਹੁਤ ਭਿਆਨਕ ਪ੍ਰਭਾਵ ਪੈ ਰਹੇ ਹਨ। ਵੱਧ ਰਹੇ ਤਾਪਮਾਨ ਦਾ Sadi Kheti ਤੇ ਵੀ ਬਹੁਤ ਬੁਰਾ ਅਸਰ ਹੋ ਰਿਹਾ ਹੈ। ਧਰਤੀ ਹੇਠਲੇ ਪਾਣੀ ਦਾ ਪੱਧਰ ਲਗਾਤਾਰ ਨੀਵਾਂ ਹੋ ਰਿਹਾ ਹੈ, ਜਿਸ ਨਾਲ ਖੇਤੀ ਲਈ ਸਿੰਚਾਈ ਦੇ ਸੋਮੇ ਬਹੁਤ ਸੀਮਤ ਹੋ ਗਏ ਹਨ। ਵੱਧ ਰਹੇ ਤਾਪਮਾਨ ਦੇ Sadi Kheti ਤੇ ਪੈ ਰਹੇ ਖਤਰਨਾਕ ਪ੍ਰਭਾਵਾਂ ਲਈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਮਾਹਿਰ ਕਿਸਾਨਾਂ ਨੂੰ ਲਗਾਤਾਰ ਤਕਨੀਕੀ ਸਲਾਹ ਦੇ ਰਹੇ ਹਨ।
ਜਿਵੇਂ ਕਿ ਇਸ ਸਾਲ ਦੇ ਵਿੱਚ ਅਸੀਂ ਦੇਖਿਆ ਕਿ ਜਦੋਂ ਤੋਂ ਸਾਲ ਸ਼ੁਰੂ ਹੋਇਆ ਹੈ, ਜਨਵਰੀ ਮਹੀਨੇ ਤੋਂ ਕਦੀ ਇੱਕਦਮ ਠੰਡ ਹੋ ਜਾਂਦੀ ਹੈ। ਜਿਵੇਂ ਜਨਵਰੀ ਦੇ ਸ਼ੁਰੂ ਦੇ ਵਿੱਚ ਕਾਫੀ ਠੰਡ ਸੀ, ਦਿਨ ਦੇ ਤਾਪਮਾਨ ਕਾਫੀ ਲੋ ਚੱਲ ਰਹੇ ਸੀ। ਫਿਰ ਫਰਵਰੀ ਜਦੋਂ ਆਇਆ ਤਾਂ ਫਰਵਰੀ 'ਚ ਇੱਕਦਮ 15 ਫਰਵਰੀ ਤੋਂ ਬਾਅਦ ਤਾਪਮਾਨ ਵਧਣੇ ਸ਼ੁਰੂ ਹੋ ਗਏ ਐਂਡ ਅਸੀਂ ਸਾਰਿਆਂ ਨੂੰ ਬਹੁਤ ਜ਼ਿਆਦਾ ਗਰਮੀ ਮਹਿਸੂਸ ਹੋਈ। ਐਂਡ ਫਿਰ ਮਾਰਚ ਜਦੋਂ ਆਇਆ ਤੇ ਨਾਲ ਹੀ ਫਿਰ ਤਾਪਮਾਨ ਘੱਟ ਗਏ। ਸੋ ਕਰਦੇ ਹੋਏ ਕਿ ਤਾਪਮਾਨ ਕੁਛ ਇੱਕ ਦਿਨ, 2-4 ਦਿਨ ਵੱਧਦਾ ਹੈਗਾ ਹੈ, ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਫਿਰ ਇੱਕਦਮ ਇੱਕ ਸਿਸਟਮ ਆ ਜਾਂਦਾ ਹੈ, ਉਹਦੇ ਨਾਲ ਫਿਰ ਥੋੜ੍ਹਾ ਠੰਡਾ ਹੋ ਜਾਂਦਾ ਹੈ। ਹੁਣ ਅੱਜ ਸਵੇਰ ਵੇਲੇ ਵੀ ਆਪਾਂ ਨੂੰ ਕਾਫੀ ਠੰਡਕ ਮਹਿਸੂਸ ਹੋ ਰਹੀ ਸੀ। ਸੋ ਇਹ ਜਿਹੜੇ ਤਾਪਮਾਨ ਬਦਲ ਰਹੇ ਨੇ, ਇਹਦੇ ਨਾਲ ਸਾਡੀ ਜਿਹੜੀ ਐਗਰੀਕਲਚਰ ਹੈ, ਜਿਹੜੀ ਖੇਤੀਬਾੜੀ ਹੈ, ਫਸਲਾਂ ਨੇ, ਉਹਨਾਂ 'ਤੇ ਬਹੁਤ ਜ਼ਿਆਦਾ ਅਸਰ ਹੁੰਦਾ ਹੈ। ਹੁਣ ਇਸ ਵਾਰੀ ਪੰਜਾਬ ਦੀ ਪ੍ਰਮੁੱਖ ਫਸਲ ਕਣਕ ਹੈਗੀ ਹੈ ਅਤੇ ਕਣਕ ਦੀ ਫਸਲ 'ਤੇ ਕਈ ਥਾਵਾਂ 'ਤੇ ਪੰਜਾਬ ਦੇ ਵਿੱਚ ਵੱਖਰੇ ਵੱਖਰੇ ਥਾਵਾਂ 'ਤੇ ਬਹੁਤ ਮਾਰਚ ਮਹੀਨੇ 'ਚ ਤੇਜ਼ ਹਵਾਵਾਂ ਚੱਲੀਆਂ, ਬਾਰਿਸ਼ਾਂ ਵੀ ਹੋਈਆਂ। ਇਹਦੇ ਨਾਲ ਕਈ ਥਾਵਾਂ ਤੋਂ ਫਸਲ ਡਿੱਗਣ ਦੀਆਂ ਵੀ ਖਬਰਾਂ ਆਈਆਂ, ਪਰ ਕੁਛ ਇੱਕ ਥਾਵਾਂ 'ਤੇ ਜਿੱਥੇ ਜ਼ਿਆਦਾ ਇਸ ਤਰ੍ਹਾਂ ਦਾ ਫਸਲ ਡਿੱਗਣ ਦਾ ਨੁਕਸਾਨ ਨਹੀਂ ਹੋਇਆ, ਉੱਥੇ ਕੁਛ ਇੱਕ ਸਾਡੀ ਫਸਲ ਦਾ ਝਾੜ ਵੀ ਚੰਗਾ ਆਇਆ ਹੈਗਾ। ਸੋ ਇਹ ਹੈ ਕਿ ਜਿਵੇਂ ਸਾਡੀ ਜਿਹੜੀ ਸਰਦ ਰੁੱਤ ਦੀ ਕਣਕ ਫਸਲ ਹੈ, ਉਹਦੇ ਵਾਸਤੇ ਜਿਹੜਾ ਠੰਡਾ ਮੌਸਮ ਹੈਗਾ ਆ, ਕੂਲਰ ਟੈਂਪਰੇਚਰ, ਉਹ ਬਹੁਤ ਵਧੀਆ ਹੁੰਦੇ ਆ, ਉਹ ਬਹੁਤ ਅਨੁਕੂਲ ਨੇ। ਜਿਹੜੇ ਵੀ ਸਾਡੇ ਸੀਜ਼ਨ ਦੇ ਵਿੱਚ ਤਾਪਮਾਨ ਘੱਟ ਹੁੰਦਾ ਹੈ, ਉਹਦੇ ਵਿੱਚ ਸਾਡਾ ਕਣਕ ਦਾ ਝਾੜ ਬਹੁਤ ਵਧੀਆ ਰਹਿੰਦਾ ਹੈ। ਬਟ ਤਾਪਮਾਨ ਸਿਰਫ ਵਧੀਆ ਝਾੜ ਤਾਂ ਕਰ ਸਕਦਾ, ਪਰ ਜਦੋਂ ਕਿਤੇ ਇਹਨਾਂ ਦਿਨਾਂ 'ਚ ਕਿਤੇ ਗੜੇਮਾਰੀ ਹੋ ਜਾਂਦੀ ਹੈ, ਜਿਵੇਂ ਇਸ ਵਾਰੀ ਪੰਜਾਬ 'ਚ ਬਹੁਤ ਸਾਰੇ ਥਾਵਾਂ 'ਤੇ ਬਾਰਿਸ਼ਾਂ ਦੇ ਨਾਲ ਨਾਲ ਗੜੇ ਵੀ ਪਏ, ਤੇਜ਼ ਹਵਾਵਾਂ ਚੱਲੀਆਂ, ਉਹਦੇ ਨਾਲ ਸਾਡੀ ਫਸਲ ਡਿੱਗ ਜਾਂਦੀ ਹੈ ਅਤੇ ਉਹਦਾ ਨੁਕਸਾਨ ਜ਼ਿਆਦਾ ਹੁੰਦਾ ਹੈ। ਸੋ ਅੰਕੜੇ ਆ ਰਹੇ ਨੇ, ਉਹਦੇ ਨਾਲ ਪਤਾ ਚੱਲ ਰਿਹਾ ਕੁਛ ਇੱਕ ਥਾਵਾਂ 'ਤੇ ਝਾੜ ਚੰਗਾ ਰਿਹਾ, ਕੁਛ ਇੱਕ ਥਾਵਾਂ 'ਤੇ ਝਾੜ ਦਾ ਕਾਫੀ ਨੁਕਸਾਨ ਹੋਇਆ ਹੈ।
ਇਹਨਾਂ ਦਿਨਾਂ ਦੇ ਵਿੱਚ ਜਦੋਂ April ਤੋਂ ਬਾਅਦ ਮਈ ਆਉਂਦਾ ਹੈ, ਤਾਂ ਜਿਹੜਾ ਸਾਡਾ ਇੰਡੀਆ ਮੀਟਰੋਲੋਜੀਕਲ ਡਿਪਾਰਟਮੈਂਟ ਹੈ, ਉਹ ਮੌਨਸੂਨ ਦੀ ਫੋਰਕਾਸਟ ਕਰਨੀ ਸ਼ੁਰੂ ਕਰਦਾ ਹੈ। ਐਂਡ ਉਹਨਾਂ ਨੇ ਇਸ ਵਾਰੀ ਜੋ ਅਜੇ ਤੱਕ ਦੀ ਫੋਰਕਾਸਟ ਕੀਤੀ ਹੈ ਕਿ ਮੌਨਸੂਨ ਦੀ ਜਿਹੜੀ ਬਾਰਿਸ਼ ਹੈਗੀ ਹੈ, ਨਾਰਮਲ ਰਹੇਗੀ, ਪਲੱਸ ਮਾਈਨਸ 4-5 ਡਿਗਰੀ, 4-5%। ਸੋ ਇਹ ਇੱਕ ਤਾਂ ਵੈਸੇ ਤਾਂ ਬਹੁਤ ਖੁਸ਼ੀ ਦੀ ਗੱਲ ਹੈ, ਬਟ ਜਿਹੜੀ ਅਨੁਕੂਲ ਪ੍ਰਸਥਿਤੀਆਂ ਹੁੰਦੀਆਂ ਨੇ ਮੌਨਸੂਨ ਦਾ ਪ੍ਰੈਸ਼ਰ ਸਿਸਟਮ ਬਣਨ ਵਾਸਤੇ, ਜਿਹਦੇ ਨਾਲ ਮੌਨਸੂਨ, ਕਿਉਂਕਿ ਮੌਨਸੂਨ ਕੀ ਹੈ, ਉਹ ਹਵਾਵਾਂ ਨੇ, ਉਹਨਾਂ ਨੇ ਜਿਹੜਾ ਸਾਡਾ ਬੇ ਆਫ ਬੰਗਾਲ ਹੈਗਾ ਜਾਂ ਅਰੇਬੀਅਨ ਸੀ ਹੈਗਾ ਆ, ਉੱਥੋਂ ਜਦੋਂ ਹਵਾ ਆਉਂਦੀ ਹੈ, ਉਹ ਆਪਣੇ ਨਾਲ ਮੋਇਸਚਰ ਲਿਆਂਦੀ ਹੈ। ਉਹਦੇ ਲਈ ਸਾਡਾ ਜਿਹੜਾ ਨਾਰਥ ਇੰਡੀਆ ਹੈਗਾ, ਉਹਦੇ ਤੇ ਲੋ ਪ੍ਰੈਸ਼ਰ ਜਿਹੜਾ ਕਿ ਵੱਧ ਤਾਪਮਾਨ ਦੇ ਨਾਲ ਬਣਦਾ ਹੈ, ਉਹ ਬਣਨਾ ਜ਼ਰੂਰੀ ਹੈ। ਪਰ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਮੌਸਮ ਚੱਲ ਰਿਹਾ ਜਿਸ ਤਰ੍ਹਾਂ ਦਾ, ਸਾਡੇ ਜਿਹੜੇ ਤਾਪਮਾਨ ਨੇ ਇਸ ਵੇਲੇ 35 ਡਿਗਰੀ ਸੈਲਸੀਅਸ ਪਲੱਸ ਹੋਣੇ ਚਾਹੀਦੇ ਨੇ, ਪਰ ਉਹ ਤਕਰੀਬਨ 30 ਡਿਗਰੀ ਸੈਲਸੀਅਸ ਦੇ ਆਸ-ਪਾਸ ਚੱਲ ਰਹੇ ਨੇ। ਵਿੱਚ ਕੁਛ ਇੱਕ ਦਿਨ ਜ਼ਰੂਰ ਪਿੱਛੇ ਜੇ ਟੈਂਪਰੇਚਰ ਸਾਡਾ ਹੈਗਾ 40 ਡਿਗਰੀ ਜਾਂ 40 ਡਿਗਰੀ ਪਲੱਸ ਕਈ ਥਾਵਾਂ ਤੇ ਰਿਕਾਰਡ ਕੀਤਾ ਗਿਆ ਕੁਛ ਇੱਕ ਦਿਨ, ਬਟ ਫਿਰ ਇੱਕ western disturbance, low pressure system ਆਉਣ ਨਾਲ ਫਿਰ ਤਾਪਮਾਨ ਘੱਟ ਗਏ। ਸੋ ਇਹ ਜਿਹੜਾ ਸਿਸਟਮ ਆ ਜਾਂਦੇ ਨੇ, ਉਹਦੇ ਨਾਲ ਜਿਹੜੇ ਸਾਡੇ ਵਧੇ ਹੋਏ ਤਾਪਮਾਨ ਨੇ, ਜਿਹੜੇ ਕਿ ਇਸ ਵੇਲੇ ਸਾਡੇ ਮੌਨਸੂਨ ਕਰੰਟ ਦੀ ਬਿਲਡਅਪ ਵਾਸਤੇ ਬਹੁਤ ਜ਼ਰੂਰੀ ਨੇ, ਉਹ ਪ੍ਰੋਪਰਲੀ ਨਹੀਂ ਬਣ ਪਾ ਰਹੇ। ਸੋ ਕਿਤੇ ਨਾ ਕਿਤੇ ਸਾਡੀ ਜਿਹੜੀ ਮੌਨਸੂਨ ਹੈ, ਉਹਨੂੰ ਵੀ ਅਫੈਕਟ ਕਰ ਸਕਦੀ ਹੈ। ਪਰ ਨਾਲ ਦੇ ਨਾਲ ਅੱਜ ਕੱਲ੍ਹ ਜੋ ਦੇਖਣ 'ਚ ਆ ਰਿਹਾ ਹੈ ਕਿ ਮੌਸਮ 'ਚ ਇੱਕਦਮ ਤਬਦੀਲੀ ਆ ਜਾਂਦੀ ਹੈ, ਜਾਂ ਤਾਪਮਾਨ ਬਹੁਤ ਜ਼ਿਆਦਾ ਵੱਧ ਜਾਂਦਾ ਜਾਂ ਤਾਪਮਾਨ ਬਹੁਤ ਜ਼ਿਆਦਾ ਘੱਟ ਜਾਂਦਾ ਹੈ। ਜਿਹੜਾ ਸਾਡਾ ਇੱਕ ਨਾਰਮਲ ਸਿਸਟਮ ਸੀ, ਜਿਹਦੇ 'ਚ ਅਸੀਂ ਕਹਿੰਦੇ ਸੀ ਕਿ ਜੀ ਹੁਣ ਤਾਪਮਾਨ ਘੱਟ ਨੇ, ਹੁਣ ਹੌਲੀ ਹੌਲੀ ਵਧਣਗੇ, ਫਿਰ ਗਰਮੀ ਆਏਗੀ, ਫਿਰ ਬਰਸਾਤਾਂ ਦਾ ਮੌਸਮ ਆਏਗਾ, ਉਹ ਸਿਸਟਮ ਜਿਹੜਾ ਹੈ ਪ੍ਰੋਪਰਲੀ ਫੋਲੋ ਨਹੀਂ ਹੋ ਰਿਹਾ ਹੈਗਾ। ਇਹਦੇ ਨਾਲ ਜਿਹੜੀਆਂ ਸਾਡੀਆਂ ਫਸਲਾਂ ਨੇ, ਉਹਨਾਂ 'ਤੇ ਵੀ ਅਸਰ ਹੁੰਦਾ ਹੈ। ਨਾਲ ਦੇ ਨਾਲ ਜਿਹੜੇ ਸਾਡੇ ਫਰੂਟ ਕ੍ਰੌਪਸ ਨੇ ਜਾਂ ਜਿਹੜੀਆਂ ਸਬਜ਼ੀਆਂ ਨੇ, ਉਹਨਾਂ 'ਤੇ ਵੀ ਅਸਰ ਹੁੰਦਾ ਹੈ, ਕਿਉਂਕਿ ਜਿਹੜਾ ਇੱਕ ਫਰੂਟ ਟਰੀ ਹੈ, ਉਹਨੂੰ ਇੱਕ ਨਾਰਮਲ ਆਪਟੀਮਮ ਟੈਂਪਰੇਚਰ ਚਾਹੀਦਾ ਹੈਗਾ, ਜਦੋਂ ਉਹਦੇ ਵਿੱਚ ਫੁੱਲ ਪੈਣ ਦੀ ਪ੍ਰਕਿਰਿਆ ਹੋਏਗੀ, ਫਿਰ ਉਹਦੇ ਵਿੱਚ ਜਿਹੜਾ ਫਲ ਬਣਨ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ। ਪਰ ਜਦੋਂ ਤਾਪਮਾਨ ਇੱਕਦਮ ਵੱਧ ਜਾਂਦਾ, ਘੱਟ ਜਾਂਦਾ ਹੈਗਾ, ਤਾਂ ਕਿਤੇ ਨਾ ਕਿਤੇ ਉਹਦੇ 'ਤੇ ਮਾੜਾ ਅਸਰ ਹੁੰਦਾ ਹੈ। ਜਿਵੇਂ ਸਾਡਾ ਪਿਛਲਾ ਸਾਲ ਜਿਹੜਾ ਸੀ, ਉਹਦੇ ਵਿੱਚ ਹੀਟ ਵੇਵ ਕੰਡੀਸ਼ਨਸ ਚੱਲਣ ਨਾਲ ਬਹੁਤ ਥਾਵਾਂ 'ਤੇ ਨੁਕਸਾਨ ਹੋਇਆ, ਪਰ ਇਸ ਵਾਰੀ ਨਾ ਤਾਂ ਪ੍ਰੋਪਰਲੀ ਹੀਟ ਵੇਵ ਚੱਲ ਰਿਹਾ ਹੈ ਤੇ ਨਾ ਹੀ ਪ੍ਰੋਪਰਲੀ ਕੋਲਡ ਵੇਵ ਚੱਲ ਰਿਹਾ। ਸੋ ਹੀਟ ਵੇਵ, ਕੋਲਡ ਵੇਵ ਦੋਨੋਂ ਜਿਹੜੇ ਹੈਗੇ ਆ, ਉਹ ਦੋਨੋਂ ਤਰ੍ਹਾਂ ਦੇ ਚੱਲ ਰਹੇ ਨੇ ਤੇ ਇਹਦੇ ਨਾਲ ਜਿਹੜੀਆਂ ਸਾਡੀਆਂ ਫਸਲਾਂ ਨੇ, ਜਿਹੜੀਆਂ ਸਬਜ਼ੀਆਂ ਨੇ, ਜਿਹੜੇ ਫਰੂਟਸ ਨੇ, ਉਹਨਾਂ 'ਤੇ ਮਿਕਸ ਤਰ੍ਹਾਂ ਦਾ ਅਸਰ ਹੋ ਰਿਹਾ ਹੈਗਾ ਹੈ। ਸੋ ਅੱਗੇ ਜਿਹੜੀ ਸਾਡੇ ਪੂਰੇ ਇੰਡੀਆ ਦੇ ਵਿੱਚ ਜਿਹੜੀ ਝੋਨੇ ਦੀ ਜਿਹੜੀ ਫਸਲ ਹੈਗੀ ਹੈ, ਜਿਹੜੀ ਰਾਈਸ ਦੀ ਕ੍ਰੌਪ ਹੈਗੀ ਹੈ, ਉਹਨੂੰ ਗਰੋ ਕਰਨ ਵਾਸਤੇ ਪਾਣੀ ਵੱਧ ਚਾਹੀਦਾ ਹੁੰਦਾ ਹੈ। ਪਾਣੀ ਵੱਧ ਜਿਹੜਾ ਹੈਗਾ ਸਾਡੇ, ਕਿਉਂਕਿ ਮੇਨ ਇਹਨਾਂ ਦਿਨਾਂ 'ਚ ਸਿਸਟਮ ਜਿਹੜਾ ਮੌਨਸੂਨ ਕਰੰਟ ਹੈ, ਸੋ ਮੌਨਸੂਨ ਕਰੰਟ ਜਿਹੜਾ ਹੈਗਾ ਆ, ਉਹਨੂੰ ਬਿਲਡ ਅਪ ਹੋਣ ਵਾਸਤੇ ਵੀ ਇਹਨਾਂ ਦਿਨਾਂ ਦੇ ਵਿੱਚ ਹਾਈ ਟੈਂਪਰੇਚਰਸ ਚਾਹੀਦੇ ਆ। ਹਾਈ ਟੈਂਪਰੇਚਰਸ ਤੋਂ ਭਾਵ ਹੈ ਕਿ ਇਹਨਾਂ ਦਿਨਾਂ ਵਿੱਚ ਟੈਂਪਰੇਚਰ ਜਿਹੜੇ ਹੈਗੇ ਆ 40 ਡਿਗਰੀ ਜਾਂ 40 ਡਿਗਰੀ ਤੋਂ ਉੱਪਰ ਥੋੜ੍ਹੇ ਰਿਕਾਰਡ ਹੋਣ, ਤਾਂ ਹੀ ਨਾਰਥ ਇੰਡੀਆ ਦੇ ਵਿੱਚ ਉਹ ਲੋ ਪ੍ਰੈਸ਼ਰ ਸਿਸਟਮ ਬਣੇਗਾ, ਜਿਹਦੇ ਨਾਲ ਮੌਨਸੂਨ ਕਰੰਟ ਅੱਗੇ ਮੂਵ ਕਰ ਪਾਏਗਾ। ਇਹ ਜਿਹੜੇ ਬਦਲਾਅ ਹੈਗੇ ਨੇ, ਇਹ ਬਦਲਾਅ ਸਾਡੀਆਂ ਫਸਲਾਂ 'ਤੇ ਅਸਰ ਕਰਦੇ ਨੇ ਐਂਡ ਇਹ ਬਦਲਾਅ ਸਾਡੇ ਜਿਹੜੇ ਆ ਰਹੇ ਨੇ, ਇਹ ਜਿਹੜੀਆਂ ਸਾਡੀਆਂ ਕਲਾਈਮੇਟ ਚੇਂਜ ਨੇ ਜਾਂ ਗਲੋਬਲ ਵਾਰਮਿੰਗ ਹੈਗੀ ਹੈ, ਜਿਹੜੀ ਅਸੀਂ ਦਰਖਤਾਂ ਨੂੰ ਕੱਟ ਰਹੇ ਹਾਂ ਜਾਂ ਆਪਣੀ ਜਿਹੜੀ ਗ੍ਰੀਨ ਬੈਲਟ ਏਰੀਆਜ਼ ਨੇ ਉਹਨਾਂ ਨੂੰ ਖਤਮ ਕਰ ਰਹੇ ਹੈਗੇ ਆ, ਉਹਦੇ ਕਰਕੇ ਆ ਰਹੇ ਨੇ। ਜੇ ਅਸੀਂ ਆਪਣੀ ਖੇਤੀ ਦੀ ਉਤਪਾਦਕਤਾ ਨੂੰ ਆਪਟੀਮਮ ਰੱਖਣਾ ਹੈਗਾ ਤਾਂ ਸਾਨੂੰ ਇਹੋ ਜਿਹਾ ਇਨਵਾਇਰਮੈਂਟ ਕ੍ਰੀਏਟ ਕਰਨਾ ਚਾਹੀਦਾ ਹੈ ਕਿ ਜਿਹੜੀ ਇਹ ਸਾਡੀ ਗਲੋਬਲ ਵਾਰਮਿੰਗ ਹੈ ਜਾਂ ਜਿਹੜੀ ਕਲਾਈਮੇਟ ਚੇਂਜ ਹੋ ਰਹੀ ਹੈ, ਉਹਦੇ 'ਤੇ ਥੋੜ੍ਹੀ ਜਿਹੀ ਠੱਲ ਪਏ, ਤਾਂ ਹੀ ਸਾਡੀਆਂ ਜਿਹੜੀਆਂ ਫਸਲਾਂ ਦੀ ਪੈਦਾਵਾਰ ਹੈ ਜਾਂ ਉਹਨਾਂ ਦਾ ਝਾੜ ਜਿਹੜਾ ਹੈਗਾ ਆ, ਉਹ ਵਧੀਆ ਰਹੇਗਾ। ਅਸੀਂ ਜਿਹੜੀ ਕਲਾਈਮੇਟ ਚੇਂਜ ਦੀ ਗੱਲ ਕਰਦੇ ਹਾਂ, ਕਲਾਈਮੇਟ ਚੇਂਜ ਦੇ ਵਿੱਚ ਸਾਡੇ ਸਿਰਫ ਇਹ ਨਹੀਂ ਹੁੰਦਾ ਕਿ ਤਾਪਮਾਨ ਵੱਧ ਗਿਆ ਜਾਂ ਤਾਪਮਾਨ ਘੱਟ ਗਿਆ। ਇਹਦੇ ਨਾਲ ਇਹ ਤਾਪਮਾਨ ਵਧਣ ਜਾਂ ਘਟਣ ਦੇ ਨਾਲ ਸਾਡੀਆਂ ਕੁਛ ਐਕਸਟਰੀਮ ਆਉਂਦੀਆਂ ਹੈਗੀਆਂ, ਐਕਸਟਰੀਮ ਆਉਂਦੀਆਂ ਨੇ, ਜਿਵੇਂ ਕਿ ਜਿਹੜਾ ਪੰਜਾਬ ਹੈ, ਇਹਦੇ ਵਿੱਚ ਜਨਰਲੀ ਟੋਰਨੇਡੋ ਨਹੀਂ ਆਉਂਦਾ ਹੈਗਾ। ਸਾਡੇ ਇੱਥੇ ਇੱਕ ਟੋਰਨੇਡੋ ਦੀ ਖਬਰ ਆਈ ਸੀ। ਸੋ ਟੋਰਨੇਡੋ ਕੀ ਹੁੰਦਾ ਹੈ? ਟੋਰਨੇਡੋ ਹੁੰਦਾ ਹੈ ਜਦੋਂ ਸਤਹ 'ਤੇ ਗਰਮ ਹਵਾ ਹੁੰਦੀ ਹੈ ਐਂਡ ਠੰਡੀ ਹਵਾ ਜਦੋਂ ਆਉਂਦੀ ਹੈ, ਉਹ ਜਦੋਂ ਮਿਕਸ ਕਰਦੀ ਹੈ ਤੇ ਉਹਦੀ ਅਪਲਿਫਟਿੰਗ ਹੋਣ ਕਰਕੇ, ਹਵਾ ਦੀ ਗਤੀ ਤੇਜ਼ ਹੋਣ ਕਰਕੇ ਵਾਵਰੋਲਾ ਬਣਦਾ ਹੈਗਾ ਆ। ਸੋ ਇਸ ਤਰ੍ਹਾਂ ਦੇ ਜਿਹੜੇ ਸਾਡੇ ਇਵੈਂਟਸ ਨੇ, ਉਹ ਸਾਡੀਆਂ ਫਸਲਾਂ 'ਤੇ ਹੋਰ ਜ਼ਿਆਦਾ ਨੁਕਸਾਨ ਕਰਦੇ ਨੇ, ਕਿਉਂਕਿ ਕਿਤੇ ਨਾ ਕਿਤੇ ਅਸੀਂ ਵੱਧ ਤਾਪਮਾਨ ਜਾਂ ਘੱਟ ਤਾਪਮਾਨ ਨਾਲ ਤਾਂ ਸ਼ਾਇਦ ਆਪਣੀ ਫਸਲ ਨੂੰ ਬਚਾ ਸਕਦੇ ਹਾਂ, ਪਰ ਜਿਹੜੇ ਟੋਰਨੇਡੋਜ਼ ਹੁੰਦੇ ਨੇ, ਇਹਨਾਂ ਤੋਂ ਫਸਲਾਂ ਦਾ ਬਚਾਅ, ਫਸਲਾਂ ਦਾ ਕੀ, ਈਵਨ ਜਾਨੀ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੈ। ਨਾਲ ਦੇ ਨਾਲ ਇਸ ਵਾਰੀ ਇਸ ਰੀਜਨ ਦੇ ਵਿੱਚ ਗੜੇਮਾਰੀ ਦੀਆਂ ਬਹੁਤ ਖਬਰਾਂ ਆ ਰਹੀਆਂ ਨੇ। ਵੈਸੇ ਜਿਹੜਾ ਹੇਲ ਸਟੋਰਮ ਜਾਂ ਗੜੇਮਾਰੀ ਹੁੰਦੀ ਹੈ, ਉਹ ਇੱਕ ਨਾਰਮਲ ਫਿਨੋਮੀਨਾ ਹੈਗਾ ਹੈ ਐਂਡ ਉਹ ਮਾਰਚ ਮਹੀਨੇ ਜਾਂ ਅੱਗੇ ਅਗਸਤ ਸੈਪਟੈਂਬਰ ਮਹੀਨੇ ਦੇ ਵਿੱਚ ਨਾਰਮਲੀ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਕੁਛ ਹੋਰ ਹਿੱਸਿਆਂ ਦੇ ਵਿੱਚ ਹੁੰਦੇ ਰਹਿੰਦੇ ਆ। ਪਰ ਇਸ ਵਾਰੀ ਹੇਲ ਸਟੋਰਮ ਜਿਹੜੇ ਹੈਗੇ ਆ, ਉਹ ਅਪ ਟੂ April ਮਹੀਨੇ ਤੱਕ ਚੱਲਦੇ ਰਹੇ ਨੇ। ਤੁਸੀਂ ਦੇਖਿਆ ਹੋਏਗਾ, ਸੁਣਿਆ ਹੋਏਗਾ ਕਿ ਬਹੁਤ ਸਾਰੀਆਂ ਖਬਰਾਂ ਆ ਰਹੀਆਂ ਕਿ ਬਾਰਿਸ਼ ਹੋਈ, ਬਾਰਿਸ਼ ਦੇ ਨਾਲ ਗੜੇ ਪਏ। ਕਈ ਵਾਰੀ ਆਪਾਂ ਦੇਖਦੇ ਹੈਗੇ ਹਾਂ ਕਿ ਗੜਿਆਂ ਦੇ ਬੜੇ ਵੱਡੇ ਵੱਡੇ ਗੜੇ ਪੈਂਦੇ ਹੈਗੇ ਆ। ਸੋ ਇਹ ਜਦੋਂ ਗੜਾ ਪੈਂਦਾ ਹੈ, ਜਿਹੜੀ ਖੜ੍ਹੀ ਫਸਲ ਹੈਗੀ ਹੈ ਤੁਹਾਡੀ, ਉਹਦੇ ਉੱਤੇ ਉਹਦਾ ਬਹੁਤ ਜ਼ਿਆਦਾ ਇੰਪੈਕਟ ਹੁੰਦਾ ਹੈ, ਕਿਉਂਕਿ ਉਹਦਾ ਜਿਹੜਾ ਦਾਣਾ ਬਣਿਆ ਹੁੰਦਾ ਹੈ, ਉਹਨੂੰ ਤੋੜ ਦਿੰਦਾ, ਉਹਨੂੰ ਬ੍ਰੇਕ ਕਰ ਦਿੰਦਾ ਹੈ। ਕਿਸੇ ਵੀ ਤਰੀਕੇ ਦਾ ਫਰੂਟ ਹੈ, ਜਿਹੜੀਆਂ ਸਾਡੀਆਂ ਵੈਜੀਟੇਬਲਸ ਨੇ, ਸਬਜ਼ੀਆਂ ਨੇ ਜਿਹੜੀਆਂ ਹੈਗੀਆਂ ਨੇ, ਉਹਨਾਂ ਦੇ ਉੱਤੇ ਵੀ ਉਹਦਾ ਬਹੁਤ ਜ਼ਿਆਦਾ ਮਾੜਾ ਅਸਰ ਹੁੰਦਾ ਹੈ। ਐਂਡ ਇਹ ਸਾਰੇ ਜਿਹੜੇ ਐਕਸਟਰੀਮਸ ਹੈਗੇ ਆ, ਇਹ ਅਸੀਂ ਅੱਜ ਕੱਲ੍ਹ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਹੋ ਰਹੇ ਨੇ ਐਂਡ ਇਹਨਾਂ ਦੇ ਨਾਲ ਸਾਡੀਆਂ ਫਸਲਾਂ ਤੇ ਵੀ ਬਹੁਤ ਜ਼ਿਆਦਾ ਮਾੜਾ ਅਸਰ ਆ ਰਿਹਾ ਹੈਗਾ ਹੈ। ਜਿਹੜਾ ਸਨ 2022 ਸੀ, ਉਹਦੇ ਵਿੱਚ ਹੀਟ ਵੇਵ ਚੱਲੀ ਸੀ। ਹੀਟ ਵੇਵ ਇੰਨੀ ਜ਼ਿਆਦਾ ਸੀਵੀਅਰ ਚੱਲੀ ਸੀ ਕਿ ਗਲੋਬਲ ਲੈਵਲ ਤੇ ਵੀ 2022 ਨੂੰ ਹੌਟੈਸਟ ਜਾਂ ਵਾਰਮੈਸਟ ਏਰੀਆ ਸਾਲਾਂ ਦੇ ਵਿੱਚ ਉਹਨੂੰ ਕੈਟੇਗਰਾਈਜ਼ ਕੀਤਾ ਗਿਆ ਹੈਗਾ ਹੈ ਕਿ ਉਹ ਜਿਹੜੇ ਅੱਜ ਤੱਕ ਦੇ ਸਭ ਤੋਂ ਗਰਮ ਸਾਲ ਰਹੇ ਨੇ, ਉਹਨਾਂ ਦੇ ਕੈਟੇਗਰੀ 'ਚ ਆ ਗਿਆ। ਐਂਡ ਸਾਡੇ ਪੰਜਾਬ 'ਚ ਜੇ ਦੇਖੀਏ ਤਾਂ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਕਣਕ ਦਾ ਝਾੜ ਵੀ ਬਹੁਤ ਘਟਿਆ ਸੀ। ਹੋਰ ਜਿਹੜੇ ਕੀਨੂ ਗਰੋਅਰਸ ਨੇ, ਜਿਹੜੇ ਅਬੋਹਰ ਫਾਜ਼ਿਲਕਾ ਏਰੀਆ ਦੇ ਵਿੱਚ ਗਰੋ ਕਰਦੇ ਨੇ, ਉਹਨਾਂ ਦਾ ਵੀ ਇਸ ਵਾਰੀ ਕੀਨੂ ਦੀ ਪ੍ਰੋਡਕਟਿਵਿਟੀ ਵੀ ਬਹੁਤ ਘੱਟ ਆਈ। ਸੋ ਕਿਤੇ ਨਾ ਕਿਤੇ ਜੇ ਤਾਪਮਾਨ ਜਿਹੜਾ ਹੈ, ਜਿਹੜੀ ਫਸਲ ਦੀ ਫੁੱਲ ਪੈਣ ਦੀ ਜਾਂ ਦਾਣਾ ਬਣਨ ਦੀ ਪ੍ਰਕਿਰਿਆ ਹੈ, ਜੇ ਉਹਦੇ ਵਿੱਚ ਬਹੁਤ ਜ਼ਿਆਦਾ ਵੱਧ ਜਾਂਦਾ ਜਾਂ ਬਹੁਤ ਜ਼ਿਆਦਾ ਘੱਟ ਜਾਂਦਾ ਹੈਗਾ ਜਾਂ ਆਪਟੀਮਮ ਨਹੀਂ ਰਹਿੰਦਾ ਜਾਂ ਉਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਸਡਨ ਚੇਂਜਸ ਆਉਂਦੀਆਂ, ਤੇ ਉਹਦੇ ਨਾਲ ਸਾਡੀਆਂ ਫਸਲਾਂ ਤੇ ਬਹੁਤ ਮਾੜਾ ਅਸਰ ਹੁੰਦਾ ਹੈ। ਸਾਡੀ ਜਿਹੜੀ ਖੇਤਾਂ ਦੀਆਂ ਕ੍ਰੌਪਸ ਹੈਗੀਆਂ ਨੇ, ਉਹਨਾਂ ਦਾ ਮੌਸਮ ਦਾ ਮਾੜਾ ਅਸਰ ਹੁੰਦਾ ਹੈ, ਪਰ ਨਾਲ ਦੇ ਨਾਲ ਜਿਹੜੀਆਂ ਸਾਡੀਆਂ ਸਬਜ਼ੀਆਂ ਦੀਆਂ ਫਸਲਾਂ ਨੇ, ਕਿਉਂਕਿ ਸਬਜ਼ੀ ਦੀ ਫਸਲ ਜਿਹੜੀ ਹੁੰਦੀ ਹੈ ਉਹਦੀ ਡਿਊਰੇਸ਼ਨ ਬਹੁਤ ਥੋੜ੍ਹੀ ਹੁੰਦੀ ਹੈ, ਉਹ ਥੋੜ੍ਹੇ ਟਾਈਮ ਦੇ ਵਿੱਚ ਹੀ ਹੋ ਜਾਣੀ ਹੁੰਦੀ ਹੈ ਐਂਡ ਉਹਦੀ ਸ਼ੈਲਫ ਲਾਈਫ ਵੀ ਜਿਹੜੀ ਹੈਗੀ ਹੈ ਉਹ ਘੱਟ ਹੁੰਦੀ ਹੈ। ਇਸ ਕਰਕੇ ਜਦੋਂ ਵੀ ਕਿਤੇ, ਜਿਸ ਤਰ੍ਹਾਂ ਪਿਛਲੇ ਦਿਨੋਂ ਗੜੇਮਾਰੀ ਦੀਆਂ ਬਹੁਤ ਸਾਰੀਆਂ ਰਿਪੋਰਟਸ ਆਈਆਂ, ਸੋ ਜਿਹੜੇ ਏਰੀਆਜ਼ 'ਚ ਵੀ ਗੜੇਮਾਰੀ ਹੋਈ ਸੀ, ਉੱਥੇ ਜਿੱਥੇ ਕਿਤੇ ਕੋਈ ਸਬਜ਼ੀ ਦੀ ਕਾਸ਼ਤ ਹੁੰਦੀ ਹੈ ਜਾਂ ਉਹਨਾਂ ਦੇ ਉੱਤੇ ਕਾਫੀ ਜ਼ਿਆਦਾ ਪ੍ਰਭਾਵ ਸੁਣਨ ਨੂੰ ਆਇਆ ਹੈਗਾ ਹੈ।
ਅਸੀਂ ਛੋਟੇ ਫਾਰਮਰ ਖੇਤੀਬਾੜੀ ਕਰਦੇ ਹਾਂ ਅਤੇ ਸਬਜ਼ੀਆਂ ਫਲਾਂ ਦਾ ਕੰਮ ਕਰਦੇ ਹਾਂ, ਜਿਹਦੇ ਵਿੱਚ ਅਸੀਂ ਸਬਜ਼ੀਆਂ ਦੇ ਵਿੱਚ ਗੋਭੀ ਲਾਉਂਦੇ ਹਾਂ, ਆਲੂ ਲਾਉਂਦੇ ਹਾਂ। ਇਹਦੇ ਵਿੱਚ ਸਾਨੂੰ ਹਰੇਕ ਸਾਲ ਮੌਸਮ ਦੀ ਬੜੀ ਮਾਰ ਪੈਂਦੀ ਹੈ। ਇਸ ਸਾਲ ਵੀ ਸਾਨੂੰ ਇਹ ਸਬਜ਼ੀਆਂ ਦੇ ਵਿੱਚ ਮੌਸਮ ਦੀ ਕਾਫੀ ਮਾਰ ਪਈ, ਜਿਹਦੇ ਨਾਲ ਕਿ ਸਾਨੂੰ ਫਸਲ ਦਾ ਝਾੜ ਦੇ ਵਿੱਚ ਬਹੁਤ ਨੁਕਸਾਨ ਹੋਇਆ। ਇਸੇ ਤਰ੍ਹਾਂ ਅਸੀਂ ਪੱਕੀਆਂ ਫਸਲਾਂ ਕਣਕ, ਝੋਨਾ, ਜਿਹੜਾ ਕਣਕ ਦੇ ਵਿੱਚ ਵੀ ਜਿਹੜਾ ਮੌਸਮ ਬੜਾ ਅਜੀਬ ਜਿਹਾ ਬਣ ਗਿਆ ਸੀ, ਜਿਹਦੇ ਨਾਲ ਕਾਫੀ ਲੋਸ ਹੋਇਆ, ਮੀਂਹ ਪਿਆ। ਅਤੇ ਸਾਨੂੰ ਫਾਰਮਰ ਨੂੰ ਇਹ ਕਰਨਾ ਚਾਹੀਦਾ ਵੀ ਯੂਨੀਵਰਸਿਟੀ ਦੇ ਨਾਲ ਅਸੀਂ ਟੱਚ ਰਹੀਏ। ਯੂਨੀਵਰਸਿਟੀ ਦੇ ਵਿੱਚ ਮੌਸਮ ਵਿਭਾਗ ਜਿਹੜੀ ਵੀ ਖਬਰ ਸਾਨੂੰ ਦਿੰਦਾ, ਉਹ ਖਬਰ ਦੇ ਨਾਲ ਅਸੀਂ ਤਾਲਮੇਲ ਰੱਖ ਕੇ ਆਪਣੀ ਫਸਲਾਂ ਦੀ ਸਿੰਚਾਈ ਕਰੀਏ, ਜਾਂ ਫਸਲਾਂ ਨੂੰ ਜਿਵੇਂ ਪਾਣੀ ਲਾਉਣਾ, ਅਸੀਂ ਉਹਨਾਂ ਨੂੰ ਦੇਖ ਕੇ, ਮੌਸਮ ਨੂੰ ਦੇਖ ਕੇ ਪਾਣੀ ਲਾਉਣਾ ਚਾਹੀਦਾ, ਕਿਉਂਕਿ ਫਸਲ ਨੂੰ ਇਹਦੇ ਵਿੱਚ ਨੁਕਸਾਨ ਹੁੰਦਾ ਜੇ ਅਸੀਂ ਆਪਣਾ ਕਿਸੇ ਨਾਲ ਟੱਚ ਨਹੀਂ ਰਹਿੰਦੇ, ਕਿਉਂਕਿ ਕਈ ਵਾਰ ਮੌਸਮ ਇੱਕਦਮ ਗਰਮ ਹੋ ਜਾਂਦਾ, ਇੱਕਦਮ ਠੰਡਾ ਹੋ ਜਾਂਦਾ ਅਤੇ ਇੱਕਦਮ ਬਰਸਾਤ ਆ ਜਾਂਦੀ ਹੈ। ਇਸ ਸਾਲ ਮੌਸਮ ਨੇ ਕਾਫੀ ਤਬਦੀਲੀਆਂ ਆਈਆਂ, ਮੌਸਮ ਦੀ ਮਾਰ ਹਰੇਕ ਫਸਲ ਦੇ ਉੱਤੇ ਪਈ ਆ ਅਤੇ ਇਹ ਫਸਲਾਂ ਦੇ ਉੱਤੇ ਨੁਕਸਾਨ ਦਾ ਅਸਰ ਜ਼ਿਮੀਂਦਾਰਾਂ ਦੇ ਝਾੜ ਦੇ ਉੱਤੇ ਵੀ ਪੈਂਦਾ ਅਤੇ ਜਿਹੜਾ ਅਸੀਂ ਆਪਣਾ ਖਰਚੇ ਸਾਡੇ ਵੱਧ ਜਾਂਦੇ ਨੇ, ਖਰਚੇ ਵਧਣ ਨਾਲ ਸਾਡਾ ਜਿਹੜਾ ਸਾਨੂੰ ਲੋਸ ਹੁੰਦਾ। ਇਸ ਲਈ ਸਾਨੂੰ ਯੂਨੀਵਰਸਿਟੀ ਨਾਲ ਅਟੈਚਮੈਂਟ ਰਹਿ ਕੇ ਉਹਦੇ ਮੌਸਮ ਦੀ ਜਿਸ ਤਰ੍ਹਾਂ ਦੀ ਜਾਣਕਾਰੀ ਆਉਂਦੀ ਆ, ਉਹਨੂੰ ਅਸੀਂ ਫੋਲੋ ਕਰਨਾ ਚਾਹੀਦਾ। ਜੇ ਅਸੀਂ ਫੋਲੋ ਕਰਾਂਗੇ ਤਾਂ ਅਸੀਂ ਆਪਣਾ ਝਾੜ ਵੱਧ ਲਵਾਂਗੇ, ਕਿਉਂਕਿ ਮੌਸਮ ਦਾ ਕੋਈ ਪਤਾ ਨਹੀਂ ਲੱਗਦਾ, ਸਵੇਰੇ ਮੌਸਮ ਕੁਛ ਹੁੰਦਾ ਅਤੇ ਸ਼ਾਮ ਨੂੰ ਕੁਛ ਹੁੰਦਾ। ਇਹਦੇ ਨਾਲ ਝਾੜ ਦੇ ਵਿੱਚ ਨੁਕਸਾਨ ਹੁੰਦਾ। ਸਾਨੂੰ ਸਬਜ਼ੀਆਂ ਵਾਸਤੇ ਵੀ ਇਹਦੇ ਨਾਲ ਮੌਸਮ ਨਾਲ ਦੇਖ ਕੇ ਸਬਜ਼ੀਆਂ ਬੀਜਣੀਆਂ ਚਾਹੀਦੀਆਂ। ਜਿਸ ਤਰ੍ਹਾਂ ਹੁਣ ਮੱਕੀ ਦੀ ਫਸਲ ਚੱਲ ਰਹੀ ਹੈ, ਮੱਕੀ ਦੇ ਉੱਤੇ ਵੀ ਪਾਣੀ ਜਿਹੜਾ ਦੇਖ ਕੇ ਲਾਉਣਾ ਚਾਹੀਦਾ, ਕਿਉਂਕਿ ਇੱਕਦਮ ਹਨੇਰੀ ਝੱਖੜ ਚੱਲ ਸਕਦਾ, ਉਹਦੇ ਨਾਲ ਨੁਕਸਾਨ ਹੁੰਦਾ। ਅਸੀਂ ਜੇ ਉਹਨੂੰ ਪਹਿਲਾਂ ਅਸੀਂ ਫਾਲੋ ਕਰ ਲਾਂਗੇ, ਮੌਸਮ ਦਾ ਦੇਖ ਲਾਂਗੇ, ਤਾਂ ਉਹਦੇ ਨਾਲ ਸਾਨੂੰ ਝਾੜ ਦੇ ਉੱਤੇ ਨੁਕਸਾਨ ਨਹੀਂ ਹੋਊਗਾ। ਨਾਲੇ ਪੱਕਣ ਟਾਈਮ ਵੀ ਝਾੜ ਦੇ ਉੱਤੇ ਵਧੀਆ ਤਬਦੀਲੀ ਦਾ ਕੋਈ ਅਸਰ ਨਹੀਂ ਹੋਊਗਾ।
ਖੇਤਾਂ ਵਿੱਚ ਵੱਧ ਰਹੀ ਤਪਸ਼ ਦੇ ਕਰਕੇ ਜ਼ਿਆਦਾ ਕੀੜੇ ਮਕੌੜੇ ਅਤੇ ਬਿਮਾਰੀਆਂ ਫਸਲਾਂ ਦਾ ਨੁਕਸਾਨ ਕਰ ਰਹੀਆਂ ਨੇ। ਨਵੀਂ ਕਿਸਮ ਦੇ ਫਸਲਾਂ ਅਤੇ ਖੇਤੀ ਕਰਨ ਦੇ ਢੰਗ ਤਰੀਕਿਆਂ ਵਿੱਚ ਬਦਲਾਅ ਕੀਤਾ ਜਾ ਰਿਹਾ ਹੈ। ਹਰ ਸਾਲ ਲਗਾਤਾਰ ਧਰਤੀ ਦੇ ਤਾਪਮਾਨ ਵਿੱਚ ਵਾਧਾ ਹੋਣਾ ਇੱਕ ਚਿੰਤਾ ਦਾ ਵਿਸ਼ਾ ਹੈ। ਇਸ ਵੱਧ ਰਹੇ ਤਾਪਮਾਨ ਨੂੰ ਲਗਾਤਾਰ ਵਧਣ ਤੋਂ ਰੋਕਣ ਲਈ ਸਾਨੂੰ ਸਭ ਨੂੰ ਲੋੜੀਂਦੇ ਉਪਰਾਲੇ ਕਰਨ ਦੀ ਲੋੜ ਹੈ।
ਇਸ ਦੇ ਨਾਲ ਇਹ ਵੀ ਹੈ ਕਿ ਜਿਹੜਾ ਆਉਣ ਵਾਲਾ ਟਾਈਮ ਹੈਗਾ ਹੈ, ਫਿਲਹਾਲ ਜਿਹੜੀ ਫੋਰਕਾਸਟ ਆ ਰਹੀ ਹੈ ਉਹ ਇਹ ਹੈ ਕਿ ਟੈਂਪਰੇਚਰਸ ਅਜੇ ਇਸ ਤਰ੍ਹਾਂ ਹੀ ਥੋੜ੍ਹੇ ਲੋ ਚੱਲ ਰਹੇ ਹੈਗੇ ਆ। ਸੋ ਇਹ ਜਿਹੜੇ ਲੋ ਟੈਂਪਰੇਚਰਸ ਹੈਗੇ ਨੇ ਇਸ ਟਾਈਮ ਦੇ ਉੱਤੇ, ਇਹ ਸਾਡੇ ਮੌਨਸੂਨ ਕਰੰਟ ਦੀ ਬਿਲਡਅਪ ਵਾਸਤੇ ਫੇਵਰੇਬਲ ਨਹੀਂ ਹੈਗੇ। ਕੁਛ ਇੱਕ ਇਸ ਵਾਰੀ ਨਿਊਜ਼ ਇਹ ਵੀ ਆ ਰਹੀਆਂ ਕਿ ਇਹ ਸਾਲ ਨੂੰ ਐਲ ਨੀਨੋ ਈਅਰ ਡਿਕਲੇਅਰ ਕੀਤਾ ਜਾਏਗਾ। ਸੋ ਇਹ ਡਿਕਲੇਅਰ ਕਰਨ ਦੇ ਨਾਲ ਇਹਦੇ ਉੱਤੇ ਜਿਹੜੀ ਇੰਡੀਆ ਦੇ ਵਿੱਚ ਮੌਨਸੂਨ ਦੀ ਰੇਨਫਾਲ ਹੈ, ਕਿਉਂਕਿ ਬਹੁਤ ਸਾਰੇ ਪ੍ਰਦੇਸ਼ ਇਹੋ ਜਿਹੇ ਨੇ ਜਿੱਥੇ ਸਾਡੀ ਖੇਤੀ ਜਿਹੜੀ ਹੈਗੀ ਹੈ ਉਹ ਸਿਰਫ ਬਾਰਿਸ਼ ਦੇ ਨਾਲ ਹੁੰਦੀ ਹੈ, ਉਹਨੂੰ ਅਸੀਂ ਰੇਨਫੈਡ ਐਗਰੀਕਲਚਰ ਕਹਿੰਦੇ ਹਾਂ। ਸੋ ਉਹਨਾਂ ਏਰੀਆਜ਼ 'ਚ ਜੇ ਬਾਰਿਸ਼ ਜਿਹੜੀ ਹੈਗੀ ਹੈ ਘੱਟ ਹੋਏਗੀ ਤਾਂ ਉਹਦਾ ਸਿੱਧਾ ਅਸਰ ਉੱਥੋਂ ਦੀ ਜਿਹੜੀ ਕ੍ਰੌਪ ਪ੍ਰੋਡਕਸ਼ਨ ਹੈ ਉਹਦੇ 'ਤੇ ਹੋਏਗਾ। ਜਿਨ੍ਹਾਂ ਏਰੀਆਜ਼ ਦੇ ਵਿੱਚ ਤਾਂ ਇਰੀਗੇਸ਼ਨ ਫੈਸਿਲਿਟੀ ਅਵੇਲੇਬਲ ਹੈ, ਉੱਥੇ ਤਾਂ ਫਾਰਮਰਸ ਆਪਣੀ ਕ੍ਰੌਪ ਨੂੰ ਚਲੋ ਬਚਾ ਸਕਦੇ ਨੇ, ਬਟ ਰੇਨਫੈਡ ਐਗਰੀਕਲਚਰ ਦੇ ਵਿੱਚ ਜੇ ਮੌਨਸੂਨ ਦੀ ਵਰਖਾ ਘੱਟ ਹੁੰਦੀ ਹੈ ਤਾਂ ਉਹਦੇ 'ਤੇ ਬੜਾ ਮਾੜਾ ਮਾੜਾ ਅਸਰ ਹੁੰਦਾ ਹੈ। ਐਂਡ ਇੱਕ ਅਸੀਂ ਹੋਰ ਜਿਹੜੀ ਸਭ ਤੋਂ ਯੂਨੀਕ ਚੀਜ਼ ਦੇਖ ਰਹੇ ਹਾਂ ਕਿ ਕਈ ਵਾਰ ਤਾਂ ਜਿਸ ਤਰ੍ਹਾਂ ਹੁਣ ਮੌਨਸੂਨ ਦਾ ਜਿਹੜਾ ਮਹੀਨਾ ਹੈਗਾ ਆ, ਉਹ ਜੂਨ ਤੋਂ ਲੈ ਕੇ ਸੈਪਟੈਂਬਰ ਤੱਕ ਚੱਲਦਾ ਹੈ, ਬਟ ਉਹਦੇ ਵਿੱਚ ਕੁਛ ਇੱਕ ਮਹੀਨੇ ਹੁੰਦੇ ਆ ਕਿ ਜਿਹਦੇ ਵਿੱਚ ਪੂਰੇ ਅਸੀਂ ਦੇਖਦੇ ਹਾਂ ਖਬਰਾਂ ਜੀ ਫਲੱਡਸ ਆ ਗਏ। ਕੁਛ ਇੱਕ ਮਹੀਨੇ ਹੁੰਦੇ ਆ ਜਿਨ੍ਹਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਈ ਏਰੀਆਜ਼ 'ਚ ਜੀ ਉੱਥੇ ਡਰਾਊਟ ਆ ਗਿਆ। ਸੋ ਇੰਡੀਆ ਇੱਕ ਇਹੋ ਜਿਹਾ ਦੇਸ਼ ਹੈਗਾ ਹੈ ਜਿਹਦੇ ਵਿੱਚ ਆਪਾਂ ਟੀਵੀ ਚੈਨਲਸ 'ਤੇ ਦੇਖ ਸਕਦੇ ਹਾਂ ਕਿ ਇੱਕ ਪਾਸੇ ਤਾਂ ਫਲੱਡਸ ਦੀ ਖਬਰ ਚੱਲ ਰਹੀ ਹੁੰਦੀ ਹੈ, ਦੂਸਰੇ ਪਾਸੇ ਡਰਾਊਟ ਦੀ ਖਬਰ ਚੱਲ ਰਹੀ ਹੁੰਦੀ ਹੈ। ਸੋ ਜਿਹੜੀਆਂ ਮੌਸਮ ਦੀਆਂ ਤਬਦੀਲੀਆਂ ਨੇ, ਜਿਹੜਾ ਬਦਲਦਾ ਹੋਇਆ ਇਹ ਮੌਸਮ ਹੈਗਾ ਆ, ਇਹ ਸਾਡੇ ਖੇਤੀ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦਾ ਹੈ। ਐਂਡ ਜਿਹੜੀਆਂ ਸਾਇੰਟੀਫਿਕ ਸਟੱਡੀਜ਼ ਹੈ, ਉਹ ਵੀ ਇਹ ਇੰਡੀਕੇਟ ਕਰਦੀਆਂ ਕਿ ਸਾਡੀਆਂ ਕ੍ਰੌਪਸ ਜਿਹੜੀਆਂ ਹੈਗੀਆਂ, ਵੱਧ ਰਹੇ ਤਾਪਮਾਨ ਜਾਂ ਘੱਟ ਤਾਪਮਾਨ ਦੋਨਾਂ ਨੂੰ ਬਹੁਤ ਜ਼ਿਆਦਾ ਸੈਂਸਿਟਿਵ ਹੈਗੀਆਂ ਨੇ। ਇਹਦੇ ਨਾਲ ਜਿਹੜੇ ਸਾਡੇ ਫਸਲਾਂ ਦੇ ਝਾੜ ਹੈਗੇ ਆ, ਉਹਨਾਂ ਦੇ ਉੱਤੇ ਬਹੁਤ ਮਾੜਾ ਅਸਰ ਹੁੰਦਾ ਹੈ। ਦੂਸਰੇ ਪਾਸੇ ਜੇ ਅਸੀਂ ਗੱਲ ਕਰੀਏ ਤਾਂ ਸਾਡੀ ਜਿਹੜੀ ਆਬਾਦੀ ਹੈ, ਉਹ ਵੱਧ ਰਹੀ ਹੈ ਐਂਡ ਇੰਨੇ ਆਬਾਦੀ ਨੂੰ ਫੀਡ ਕਰਨ ਵਾਸਤੇ ਸਾਨੂੰ ਫੂਡ ਪ੍ਰੋਡਕਸ਼ਨ ਵਧਾਉਣੀ ਪਏਗੀ। ਫੂਡ ਪ੍ਰੋਡਕਸ਼ਨ ਵਧਾਉਣ ਵਾਸਤੇ ਇਹ ਹੈ ਕਿ ਮੌਸਮ ਜੇ ਅਨੁਕੂਲ ਹੋਏਗਾ ਤਾਂ ਹੀ ਜਿਹੜੀਆਂ ਚੰਗੀਆਂ ਸਾਡੀਆਂ ਵਰਾਇਟੀਜ਼ ਨੇ, ਉਹ ਵਧੀਆ ਪਰਫੋਰਮ ਕਰ ਸਕਦੀਆਂ ਨੇ ਜਾਂ ਉਹ ਵਧੇਰੇ ਝਾੜ ਦੇ ਸਕਦੀਆਂ ਨੇ। ਨਹੀਂ ਤਾਂ ਜੇ ਮੌਸਮ ਇੱਕਦਮ ਬਦਲ ਜਾਂਦਾ ਹੈ, ਤਾਪਮਾਨ ਵੱਧ ਜਾਂਦਾ ਹੈ, ਘੱਟ ਜਾਂਦਾ ਜਾਂ ਹੋਰ ਕਿਸੇ ਵੀ ਤਰੀਕੇ ਦੇ ਐਕਸਟਰੀਮ ਆ ਜਾਂਦੇ ਆ, ਤਾਂ ਸਾਡੀ ਜਿਹੜੀ ਚੰਗੀ ਵਰਾਇਟੀ ਹੈਗੀ ਹੈ, ਉਹ ਵੀ ਇਸ ਟਾਈਮ ਦੇ ਉੱਤੇ ਚੰਗੀ ਤਰ੍ਹਾਂ ਪਰਫੋਰਮ ਨਹੀਂ ਕਰ ਪਾਉਂਦੀ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਸਾਡਾ ਜਿਹੜਾ ਮੌਸਮ ਵਿਭਾਗ ਹੈ, ਉਹ ਕਾਫੀ ਐਕਟਿਵ ਰੋਲ ਪਲੇ ਕਰਦਾ ਹੈ, ਕਿਉਂਕਿ ਸਾਨੂੰ ਜਿਹੜੀ ਇੰਡੀਆ ਮੈਟਰੋਲੋਜੀਕਲ ਡਿਪਾਰਟਮੈਂਟ ਤੋਂ ਫੋਰਕਾਸਟ ਆਉਂਦੀ ਹੈ, ਹੁਣ ਸਾਨੂੰ ਬਲਾਕ ਲੈਵਲ ਦੀ ਫੋਰਕਾਸਟ ਆਉਣ ਲੱਗ ਪਈ ਹੈ। ਉਹਦੇ ਵਿੱਚ ਸਾਡੇ ਪੈਰਾਮੀਟਰਸ ਹੁੰਦੇ ਨੇ, ਤਾਪਮਾਨ ਦੀ ਜਾਣਕਾਰੀ, ਹਵਾ ਦੇ ਵਿੱਚ ਨਮੀ, ਜਿਹੜੀ ਸਾਡੀ ਕਲਾਊਡ ਕਵਰ ਹੈ, ਵਿੰਡ ਸਪੀਡ ਹੈ, ਵਿੰਡ ਡਾਇਰੈਕਸ਼ਨ ਹੈ, ਰੇਨਫਾਲ ਹੈ, ਇਹਦੀ ਸਾਰੀ ਸਾਨੂੰ ਜਾਣਕਾਰੀ ਆਉਣ ਵਾਲੇ 4 ਤੋਂ 5 ਦਿਨ ਤੱਕ ਆ ਜਾਂਦੀ ਹੈ। ਇਹਦੇ ਨਾਲ ਅਸੀਂ ਐਗਰੋ ਐਡਵਾਈਜ਼ਰੀ ਬਣਾਉਂਦੇ ਹਾਂ। ਐਗਰੋ ਐਡਵਾਈਜ਼ਰੀ ਦੇ ਵਿੱਚ ਸਾਡੇ ਜਿਹੜੇ ਖੇਤੀ ਦੇ ਪ੍ਰਮੁੱਖ ਸਾਇੰਟਿਸਟ ਨੇ, ਜਿਹਦੇ 'ਚ ਫਸਲ ਵਿਗਿਆਨੀ ਹੋ ਜਾਂਦਾ, ਕੀਟ ਵਿਗਿਆਨੀ ਹੋ ਜਾਂਦਾ ਹੈ, ਸੋ ਉਹ ਸਾਰੇ ਜਾਣੇ, ਭੂਮੀ ਵਿਗਿਆਨੀ ਹੋ ਜਾਂਦਾ, ਉਹ ਸਾਰੇ ਜਾਣੇ ਰਲ ਕੇ ਇੱਕ ਕੰਪਾਈਲਡ ਇਨਫੋਰਮੇਸ਼ਨ ਬਣਾਉਂਦੇ ਆ, ਜਿਹਦੇ ਵਿੱਚ ਅਸੀਂ ਸਾਡੇ ਕਿਸਾਨ ਵੀਰਾਂ ਨੂੰ ਇਹ ਜਾਣਕਾਰੀ ਦਿੰਦੇ ਆ ਕਿ ਆਉਣ ਵਾਲੇ ਹਫਤੇ ਦੇ ਵਿੱਚ ਮੌਸਮ ਦੀ ਇਹ ਸਥਿਤੀ ਰਹਿਣ ਵਾਲੀ ਹੈ, ਇਹ ਫੋਰਕਾਸਟ ਹੈ, ਤੇ ਤੁਸੀਂ ਆਪਣੇ ਜਿਹੜੇ ਖੇਤੀ ਧੰਦੇ ਹੈਗੇ ਆ, ਉਹ ਕਿਸ ਤਰ੍ਹਾਂ ਮੋਡੀਫਾਈ ਕਰੋ। ਸੋ ਮੇਰੀ ਸਾਡੇ ਜਿਹੜੇ ਕਿਸਾਨ ਵੀਰ ਨੇ, ਉਹਨਾਂ ਨੂੰ ਇਹ ਰਿਕੁਐਸਟ ਹੈ ਕਿ ਤੁਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਉਪਰਾਲਾ ਇੱਕ, ਇਹਦੇ ਵਿੱਚ ਅਸੀਂ ਇੱਕ ਡਿਜੀਟਲ ਪੱਤਰਿਕਾ ਕੱਢਦੇ ਹਾਂ ਹਫ਼ਤਾਵਾਰ, ਉਹਨੂੰ ਖੇਤੀ ਸੰਦੇਸ਼ ਕਹਿੰਦੇ ਆ। ਤੇ ਨਾਲ ਦੇ ਨਾਲ ਤੁਸੀਂ ਆਪਣੇ ਕਿੱਤੇ ਨੂੰ ਕਿਵੇਂ ਬਦਲਣਾ ਹੈਗਾ ਆ ਮੌਸਮ ਦੇ ਹਿਸਾਬ ਦੇ ਨਾਲ, ਜਾਂ ਕੀ ਤੁਸੀਂ ਸਪਰੇਅ ਕਰਨੀ ਹੈ, ਨਹੀਂ ਕਰਨੀ ਹੈ, ਕਿਉਂਕਿ ਇੱਕ ਸਿੰਪਲ ਜਿਹੀ ਗੱਲ ਹੈ ਕਿ ਅੱਜ ਕੱਲ੍ਹ ਖੇਤੀ ਖਰਚੇ ਬਹੁਤ ਵੱਧ ਗਏ ਨੇ। ਸੋ ਖੇਤੀ ਖਰਚੇ ਜੇ ਵੱਧ ਗਏ ਆ ਤੇ ਆਪਾਂ ਉਹਨਾਂ ਨੂੰ ਘਟਾਉਣ ਵਾਸਤੇ ਇਹ ਹੈ ਕਿ ਜੇ ਅਸੀਂ ਕੋਈ ਪਾਣੀ ਲਗਾਉਣਾ ਹੈ, ਇਰੀਗੇਸ਼ਨ ਦੇਣੀ ਹੈ, ਜਾਂ ਅਸੀਂ ਜੇ ਕੋਈ ਸਪਰੇਅ ਵੀ ਕਰਨੀ ਹੈਗੀ ਹੈ, ਤਾਂ ਆਪਾਂ ਉਹਨੂੰ ਤਾਂ ਕਰੀਏ ਜੇ ਉਹਦਾ ਵੱਧ ਤੋਂ ਵੱਧ ਸਾਨੂੰ ਫਾਇਦਾ ਹੋ ਸਕੇ। ਜੇ ਤੁਹਾਡੇ ਏਰੀਏ ਦੇ ਵਿੱਚ ਫੋਰਕਾਸਟ ਹੈ ਕਿ ਬਾਰਿਸ਼ ਦੀ ਹੈ ਐਂਡ ਤੁਸੀਂ ਆਪਣੀ ਕਿਸੇ ਵੀ ਫਸਲ ਤੇ ਕੋਈ ਸਪਰੇਅ ਕਰ ਦਿੱਤੀ ਹੈ, ਤਾਂ ਉਹਦਾ ਤੁਹਾਨੂੰ ਫਾਇਦਾ ਘੱਟ ਹੋਏਗਾ ਤੇ ਨੁਕਸਾਨ ਜ਼ਿਆਦਾ ਹੋਏਗਾ, ਕਿਉਂਕਿ ਤੁਹਾਡਾ ਸਪਰੇਅ ਦਾ ਖਰਚਾ ਤਾਂ ਪੈ ਗਿਆ, ਬਟ ਉਹਦਾ ਜਿੰਨਾ ਤੁਹਾਨੂੰ ਉਹਦਾ ਫਾਇਦਾ ਹੋਣਾ ਚਾਹੀਦਾ ਸੀ, ਉਹ ਨਹੀਂ ਹੋ ਪਾਇਆ। ਸੋ ਇਸ ਕਰਕੇ ਕਿਸਾਨ ਵੀਰਾਂ ਨੂੰ ਇਹ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਤੁਸੀਂ ਪੰਜਾਬ ਖੇਤੀਬਾੜੀ ਦੇ ਨਾਲ ਜੁੜੋ।
ਅਸੀਂ ਜ਼ਿਮੀਂਦਾਰਾਂ ਨੂੰ ਇਹੀ ਸਲਾਹ ਦਿੰਦੇ ਹਾਂ ਵੀ ਤੁਸੀਂ ਜਾ ਕੇ ਮੌਸਮ ਵਿਭਾਗ ਦੇ ਨਾਲ ਟੱਚ ਰਹੋ। ਮੌਸਮ ਵਿਭਾਗ ਦੇ ਸਾਨੂੰ WhatsApp 'ਤੇ ਮੈਸੇਜ ਆਉਂਦੇ ਨੇ, ਜੋ ਵੀ ਆ ਉਹਨੂੰ ਅਸੀਂ ਫੋਲੋ ਕਰਦੇ ਰਹੋ ਹਮੇਸ਼ਾ, ਉਹਨੂੰ ਅਸੀਂ ਇਗਨੋਰ ਨਾ ਕਰੋ, ਕਿਉਂਕਿ ਯੂਨੀਵਰਸਿਟੀ ਨੇ ਸਾਨੂੰ ਇਹ ਬਹੁਤ ਵਧੀਆ ਸੁਵਿਧਾ ਦਿੱਤੀ ਹੋਈ ਆ, ਜਿਹਨੂੰ ਕਿ ਅਸੀਂ ਆਪਣੇ ਜੀਵਨ ਦੀ ਜਿਹੜੇ ਰੁਝੇਵਿਆਂ ਨੇ ਉਹਨਾਂ ਦੇ ਨਾਲ ਤਾਲਮੇਲ ਰੱਖ ਸਕਦੇ ਹਾਂ। ਕਾਫੀ ਫਸਲਾਂ ਨੇ ਜਿਹੜੀਆਂ ਕਿ ਮੌਸਮ ਦੀ ਮਾਰ ਦੇ ਵਿੱਚ ਆਈਆਂ ਨੇ। ਇਸ ਸਾਲ ਮੌਸਮ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਇਸ ਸਾਲ। ਅਸੀਂ ਇਹੀ ਸੁਝਾਅ ਦਿੰਦੇ ਹਾਂ ਜ਼ਿਮੀਂਦਾਰ ਭਰਾਵਾਂ ਨੂੰ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੁਛ ਆਪਾਂ ਨੇ ਸਬਜ਼ੀਆਂ ਬੀਜਣੀਆਂ ਹਨ, ਜਿਹੜੀਆਂ ਕਿ ਇੱਕਦਮ ਆਉਣ ਵਾਲੇ ਸਮੇਂ 'ਚ ਗਰਮੀ ਵੀ ਪੈ ਸਕਦੀ ਹੈ, ਕਿਉਂਕਿ ਪਹਿਲਾਂ ਮੌਸਮ ਇੱਕਦਮ ਠੰਡਾ, ਇੱਕਦਮ ਗਰਮ ਆਉਣ ਨਾਲ ਜਿਹੜੀਆਂ ਆਪਾਂ ਸਬਜ਼ੀਆਂ ਨੇ ਜਾਂ ਕੁਛ ਵੀ ਹੋਰ ਬੀਜਣਾ, ਉਹਦੇ 'ਤੇ ਕਾਫੀ ਅਸਰ ਹੋਣਾ। ਅਸੀਂ ਕਿਸਾਨ ਭਰਾਵਾਂ ਨੂੰ ਇਹੀ ਸੁਝਾਅ ਦਿੰਦੇ ਹਾਂ ਵੀ ਅਸੀਂ ਸਾਰੇ ਰਲ ਮਿਲ ਕੇ ਆਪਾਂ ਯੂਨੀਵਰਸਿਟੀ ਦੇ ਜਿਹੜੇ ਮੌਸਮ ਵਿਭਾਗ ਦੇ ਮੈਸੇਜ ਆਉਂਦੇ ਨੇ ਉਹਨਾਂ ਨੂੰ ਫੋਲੋ ਕਰੀਏ, ਕਿਉਂਕਿ ਫਲਾਂ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਦਾ ਵੱਧ ਸਕਦੀ ਹੈ ਇੱਕਦਮ। ਅਸੀਂ ਉਹਨੂੰ ਫੋਲੋ ਕਰਦੇ ਹੋਏ ਮੈਂ ਤਾਂ ਇਹੀ ਜ਼ਿਮੀਂਦਾਰ ਭਰਾਵਾਂ ਨੂੰ ਕਹੂੰਗਾ ਵੀ ਆਪਣਾ PAU university ਦੇ ਨਾਲ ਅਟੈਚਮੈਂਟ ਰਹੀਏ ਅਤੇ ਆਪਣੇ ਜਿਹੜੇ ਏਰੀਏ ਦੇ ਆਪਣੇ ਖੇਤੀਬਾੜੀ ਸੇਵਾ ਸੈਂਟਰ ਨੇ ਉਹਨਾਂ ਨਾਲ ਟੱਚ ਰਹੀਏ ਅਤੇ ਜੋ ਸਬਜ਼ੀਆਂ ਬੀਜਣੀਆਂ ਨੇ ਉਹ ਯੂਨੀਵਰਸਿਟੀ ਦੀਆਂ ਹਦਾਇਤਾਂ ਦੇ ਅਨੁਸਾਰ ਹੀ ਬੀਜਣੀਆਂ ਚਾਹੀਦੀਆਂ ਨੇ। ਆਉਣ ਵਾਲੇ ਸਮੇਂ 'ਚ ਝੋਨੇ ਦੀ ਪਨੀਰੀ ਲਾਉਣੀ ਆ, ਉਹਨੂੰ ਵੀ ਧਿਆਨ 'ਚ ਰੱਖਦੇ ਹੋਏ ਉਹਨੂੰ ਟਾਈਮ ਦੇ ਹਿਸਾਬ ਨਾਲ ਬੀਜੀਏ, ਜਿਸ ਤਰ੍ਹਾਂ ਯੂਨੀਵਰਸਿਟੀ ਕਹਿੰਦੀ ਆ ਉਸ ਹਿਸਾਬ ਨਾਲ ਪਨੀਰੀ ਲਾਈਏ, ਕਿਉਂਕਿ ਸਾਨੂੰ ਇਹਦੇ ਵਿੱਚ ਨੁਕਸਾਨ ਨਾ ਹੋਵੇ।
ਮੈਂ Doctor Jaspal, Assistant Director Horticulture State Bhunga. ਜਿਸ ਤਰ੍ਹਾਂ ਆਪ ਨੂੰ ਪਤਾ ਹੀ ਆ ਕਿ ਹੁਣ ਗਲੋਬਲ ਵਾਰਮਿੰਗ ਕਰਕੇ ਗਰਮੀ ਬਹੁਤ ਵੱਧ ਰਹੀ ਆ। ਇਹਦੇ ਨਾਲ ਜਿਹੜੀਆਂ ਖੇਤੀਬਾੜੀ ਦੀਆਂ ਫਸਲਾਂ ਅਤੇ ਬਾਗਬਾਨੀ ਦੀਆਂ ਫਸਲਾਂ, ਉਹਨਾਂ ਦਾ ਬਹੁਤ ਨੁਕਸਾਨ ਹੋ ਰਿਹਾ। ਅੱਜ ਮੈਂ ਬੇਸਿਕਲੀ ਜਿਹੜੀ ਗੱਲ ਬਾਗਬਾਨੀ ਫਸਲਾਂ ਬਾਰੇ ਕਰੂੰਗਾ, ਕਿਉਂਕਿ ਜਿਹੜੀਆਂ ਬਾਗਬਾਨੀ ਫਸਲਾਂ ਆ ਇਹ ਸਾਡੇ ਜੀਵਨ ਲਈ ਬਹੁਤ ਮਹੱਤਵਪੂਰਨ ਅੰਗ ਆ। ਇਹਦੇ ਤੋਂ ਹੀ ਸਾਰੀ ਨਿਊਟ੍ਰੀਟਿਵ ਜਿਹੜੀ ਸਾਡੇ ਸਰੀਰ ਨੂੰ ਇੱਥੋਂ ਹੀ ਆਉਂਦੀ ਆ। ਜਿਵੇਂ ਕਿ ਅਸੀਂ ਅੱਜ ਬਲਾਕ ਭੁੰਗਾ ਦੇ ਪਿੰਡ ਭੁੰਗਾ ਵਿੱਚ ਹੀ ਖੜ੍ਹੇ ਹਾਂ ਕਿ ਇਸ ਏਰੀਏ ਵਿੱਚ ਅੱਜ ਤੋਂ 35, 40, 50 ਸਾਲ ਪਹਿਲਾਂ ਲਗਭਗ 1000 mm ਮੀਂਹ ਪੈਂਦਾ ਸੀ, ਜਿਹੜਾ ਕਿ ਘੱਟ ਕੇ ਹੁਣ 500 mm ਰਹਿ ਗਿਆ। ਇਹਦੇ ਨਾਲ ਕੀ ਹੋਇਆ ਕਿ ਸਾਡੇ ਧਰਤੀ ਦਾ ਪਾਣੀ ਦਾ ਪੱਧਰ ਬਹੁਤ ਡੂੰਘਾ ਚੱਲ ਗਿਆ। ਉਹਦੇ ਨਾਲ ਸਾਡੀ ਸਾਰੀ ਬਨਸਪਤੀ ਸੁੱਕ ਗਈ। ਗਰਮੀ ਵਧਣ ਨਾਲ ਜਿੱਦਾਂ ਸਾਡੀਆਂ ਜਿਹੜੇ ਫਰਵਰੀ ਦੇ ਮਹੀਨੇ ਫੁੱਲ ਆਉਂਦੇ ਆ, ਜਿਹਦੇ ਵਿੱਚ ਕਿੰਨੂ ਆ, ਅਲੂਚਾ ਆ, ਆੜੂ ਆ ਅਤੇ ਨਾਖਾਂ ਆ, ਉਹਨਾਂ ਨੂੰ ਫੁੱਲ ਵੀ ਬਹੁਤ ਘੱਟ ਆਉਣ ਲੱਗ ਪਿਆ। ਜਿੱਦਾਂ ਅੰਬਾਂ ਵਿੱਚ ਅਲਟਰਨੇਟ ਬੀਅਰਿੰਗ ਹੁੰਦੀ ਆ, ਇੱਦਾਂ ਆਪਣੇ ਕਿੰਨੂ 'ਚ ਵੀ ਅਲਟਰਨੇਟ ਬੀਅਰਿੰਗ ਹੋਈ। ਪਿਛਲੇ ਵਾਰ ਜਿਹੜੀਆਂ ਆੜੂ 'ਚ ਦੋ ਵਰਾਇਟੀਆਂ ਸੀਗੀਆਂ, ਪ੍ਰਤਾਪ ਅਤੇ ਆਲੀ ਗ੍ਰੈਂਡ, ਉਹਨਾਂ ਨੂੰ ਫਲ ਠੀਕ ਲੱਗ ਗਿਆ। ਜਿਹੜੀ ਆਪਣੀ ਲੇਟ ਵਰਾਇਟੀ ਸ਼ਾਨੇ ਪੰਜਾਬ, ਉਹ ਗਰਮੀ ਵਧਣ ਕਰਕੇ ਉਹਨਾਂ ਦੀ ਪੋਲੀਨੇਸ਼ਨ 'ਚ ਪ੍ਰੋਬਲਮ ਆ ਗਈ, ਸੋ ਉਹਦੇ 'ਚ ਨੁਕਸਾਨ ਹੋ ਗਿਆ। ਇੱਦਾਂ ਹੀ ਜਦੋਂ ਆਪਾਂ ਗੱਲ ਕਰਾਂਗੇ ਜਿਹੜੀਆਂ ਸੋਲੋਨੇਸੀਅਸ ਸਪੀਸੀ ਦੀ ਆ, ਆਪਣਾ ਟਮਾਟਰ, ਬੈਂਗਣ, ਮਿਰਚਾਂ ਦੀ ਗੱਲ ਆ, ਉਹਨਾਂ 'ਤੇ ਵੀ ਗਰਮੀ ਵਧਣ ਕਰਕੇ, ਹਵਾ 'ਚ ਨਮੀ ਘਟਣ ਕਰਕੇ ਜਿਹੜੀ ਆ ਮਾਈਟ ਦਾ, ਥ੍ਰਿਪ ਦਾ ਹਮਲਾ ਬਹੁਤ ਵੱਧ ਗਿਆ, ਜਿਨ੍ਹਾਂ ਨੂੰ ਰੋਕਣ ਲਈ ਬਹੁਤ ਬਹੁਤ ਜ਼ਿਆਦਾ ਦਵਾਈਆਂ ਕਰਨੀਆਂ ਪੈਂਦੀਆਂ, ਜਿਹਦੇ ਨਾਲ ਜ਼ਿਮੀਂਦਾਰ ਦਾ ਬਹੁਤ ਆਰਥਿਕ ਨੁਕਸਾਨ ਹੋ ਰਿਹਾ। ਸੋ ਇਸ ਤਰ੍ਹਾਂ ਜਿਹੜੇ ਸਾਡੇ ਦੂਜੇ ਧੰਦੇ ਆ, ਜਿਹਦੇ ਮੱਖੀਆਂ ਦਾ ਧੰਦਾ ਆ, ਖੁੰਬਾਂ ਦਾ ਧੰਦਾ ਆ, ਇਹਨਾਂ 'ਤੇ ਵੀ ਅਨਈਵਨ ਜਿੱਦਾਂ ਗਰਮੀ ਵੱਧਦੀ ਘਟਦੀ ਹੈ, ਇਹਨਾਂ ਵੀ ਨੁਕਸਾਨ ਹੁੰਦਾ। ਹੁਣ ਆ ਪਿਛਲੇ ਸਮੇਂ ਤੋਂ ਇੱਕ ਨਵਾਂ ਹੀ ਟਰੈਂਡ ਚੱਲ ਪਿਆ, ਤੇਜ਼ ਹਵਾਵਾਂ ਅਤੇ ਗੜੇਮਾਰੀ। ਕਿਉਂਕਿ ਮੈਂ ਇਸ ਇਲਾਕੇ ਦੇ ਰਹਿਣ ਵਾਲਾ, ਇੱਕ ਬਚਪਨ 'ਚ ਇੱਥੇ ਬਿਲਕੁਲ ਗੜੇਮਾਰੀ ਜਾਂ ਤੇਜ਼ ਹਵਾ ਇੰਨੀਆਂ ਨਹੀਂ ਆਉਂਦੀਆਂ ਜਿੰਨੀਆਂ ਹੁਣ ਆ ਰਹੀਆਂ। ਇਹ ਵੀ ਗਲੋਬਲ ਵਾਰਮਿੰਗ ਦਾ ਨਤੀਜਾ ਆ, ਜ਼ਿਆਦਾ ਗਰਮੀ ਦਾ ਨਤੀਜਾ ਆ ਕਿ ਕਦੀ ਦੱਖਣ ਤੋਂ ਪੱਛਮ ਵੱਲ ਹਵਾ ਚੱਲਦੀ ਆ, ਕਦੇ ਪੱਛਮ ਤੋਂ ਦੱਖਣ ਵੱਲ ਚੱਲਦੀ ਆ। ਇਹ ਸਾਰਾ ਕੁਝ ਸਾਡੇ ਜਿਹੜਾ ਗਲੋਬਲ ਵਾਰਮਿੰਗ ਆ। ਇਸ ਕਰਕੇ ਸਾਰੇ ਮੇਰੇ ਜਿਹੜੇ ਸ਼ਹਿਰੀ ਆ, ਉਹਨਾਂ ਨੂੰ ਅਪੀਲ ਆ ਕਿ ਆਪਣੇ ਘਰਾਂ ਵਿੱਚ ਵੱਧ ਤੋਂ ਵੱਧ ਦਰੱਖਤ ਲਗਾਓ, ਫਲਦਾਰ ਦਰੱਖਤ ਲਗਾਓ, ਸਪੈਸ਼ਲੀ ਉਹ ਦਰੱਖਤ ਲਗਾਓ ਜਿਹੜੇ ਰਾਤ ਨੂੰ ਵੀ ਆਕਸੀਜਨ ਦਿੰਦੇ ਆ।
ਕਿਸਾਨ ਵੀਰੋ, ਮੈਂ ਸੁਤੰਤਰ ਤੇ ਬਾਗਬਾਨੀ ਉਪ ਨਿਰੀਖਕ ਭੁੰਗਾ, ਡਿਸਟ੍ਰਿਕਟ ਹੁਸ਼ਿਆਰਪੁਰ। ਕਿਸਾਨ ਵੀਰੋ, ਅੱਜ ਦੇ ਮੌਸਮ ਨੂੰ ਦੇਖਦੇ ਹੋਏ ਕੁਝ ਗੱਲਾਂ ਸਾਂਝੀਆਂ ਕਰਾਂਗੇ ਆਪਾਂ, ਜਿਵੇਂ ਕਿ ਮਧੂਮੱਖੀ ਪਾਲਕ ਹੈਗੇ ਆ, ਮਸ਼ਰੂਮ ਦੇ ਜ਼ਿਮੀਂਦਾਰ ਜਿਹੜੇ ਕਰ ਰਹੇ ਕੰਮ, ਉਹਨਾਂ ਦਾ ਮੌਸਮ ਦੀ ਖਰਾਬੀ ਕਰਕੇ ਬੜਾ ਟੈਂਪਰੇਚਰ ਦੇ ਕਾਰਨ ਬੜਾ ਨੁਕਸਾਨ ਹੁੰਦਾ ਪਿਆ ਹੈ। ਮਧੂਮੱਖੀ ਜਿਹੜੀ ਹੈਗੀ, ਕਦੀ ਟੈਂਪਰੇਚਰ ਅਪ ਹੋ ਜਾਂਦਾ, ਕਦੀ ਡਾਊਨ ਹੋ ਜਾਂਦਾ, ਉਹਦੇ ਕਾਰਨ ਜ਼ਿਮੀਂਦਾਰਾਂ ਦਾ ਜਿਹੜਾ ਬਹੁਤ ਨੁਕਸਾਨ ਹੋ ਰਿਹਾ। ਮਧੂਮੱਖੀ ਮਰ ਰਹੀ ਹੈ, ਕੋਈ ਬਿਮਾਰੀਆਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਦੂਸਰੇ ਨੰਬਰ 'ਤੇ ਦਰੱਖਤਾਂ ਦੇ ਵਿੱਚ ਗਰਮੀ ਜ਼ਿਆਦਾ ਹੋਣ ਕਾਰਨ ਜਿੱਦਾਂ ਅੰਬ ਹੋ ਗਏ, ਲੀਚੀ ਹੋ ਗਈ, ਇਹ ਬਹੁਤ ਜ਼ਿਆਦਾ ਸੁੱਕ ਰਹੇ, ਫਲ ਝੜ ਰਿਹਾ ਹੈਗਾ, ਜ਼ਿਮੀਂਦਾਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਅਤੇ ਇਹਨਾਂ ਦਾ ਜਿੱਦਾਂ ਪਸ਼ੂ ਪਾਲਕ ਜ਼ਿਮੀਂਦਾਰ ਹੈਗੇ, ਉਹਨਾਂ ਦਾ ਦੁੱਧ ਘੱਟ ਰਿਹਾ ਗਰਮੀ ਦੇ ਕਾਰਨ, ਮੌਸਮ ਕਾਰਨ ਗੜੇਮਾਰੀ ਹੋ ਰਹੀ, ਫਲਾਂ ਦਾ ਨੁਕਸਾਨ ਹੋ ਰਿਹਾ।
ਝੋਨੇ ਦੀ ਪਰਾਲੀ ਅਤੇ ਕਣਕ ਦੀ ਨਾੜ ਨੂੰ ਅੱਗ ਲਗਾਉਣ ਤੋਂ ਗੁਰੇਜ਼ ਕਰਨ ਦੀ ਲੋੜ ਹੈ। ਮਿੱਟੀ, ਪਾਣੀ ਅਤੇ ਹਵਾ ਦੇ ਪ੍ਰਦੂਸ਼ਣ ਨੂੰ ਰੋਕਿਆ ਜਾ ਸਕਦਾ ਹੈ। ਰੁੱਖਾਂ ਦੀ ਕਟਾਈ ਬਿਲਕੁਲ ਬੰਦ ਹੋਵੇ ਅਤੇ ਨਵੇਂ ਰੁੱਖ ਲਗਾਏ ਜਾਣ। ਕੁਦਰਤੀ ਸੋਮਿਆਂ ਦੀ ਸੰਯਮ ਨਾਲ ਵਰਤੋਂ ਕੀਤੀ ਜਾਵੇ ਤਾਂ ਜੋ ਧਰਤੀ ਦੇ ਤਾਪਮਾਨ ਨੂੰ ਵਧਣ ਤੋਂ ਰੋਕਿਆ ਜਾ ਸਕੇ। ਖੇਤੀ ਮਾਹਿਰਾਂ ਤੋਂ ਖੇਤੀ ਸਲਾਹ ਲੈਂਦੇ ਹੋਏ ਅਤੇ ਮੌਸਮ ਦੀ ਪੂਰੀ ਜਾਣਕਾਰੀ ਰੱਖਦੇ ਹੋਏ ਕਿਸਾਨ ਆਪਣੀਆਂ ਫਸਲਾਂ ਤੋਂ ਵਧੇਰੇ ਝਾੜ ਲੈ ਕੇ ਆਪਣੀ ਆਮਦਨ ਵਿੱਚ ਭਰਪੂਰ ਵਾਧਾ ਕਰ ਸਕਦੇ ਹਨ।